ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ ਆਓ, ਸਭ ਸੰਗਤਾਂ ਨੂੰ ਪਤਾ ਹੀ ਹੈ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਸੇ ਸਬੰਧ ਦੇ ਵਿੱਚ ਪਿਛਲੇ ਇੱਕ ਤਰੀਕ ਤੋਂ ਆਪਾਂ ਹਰ ਰੋਜ਼ ਹੀ ਅੰਮ੍ਰਿਤ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਬਖਸ਼ਿਆ ਹੋਇਆ ਗੁਰਮੰਤਰ ਜਾਪ ਕਰਦੇ ਹਾਂ। ਸ਼ਹੀਦਾਂ ਦੀ ਯਾਦ ਵਿੱਚ ਹਰ ਇੱਕ ਵਿਅਕਤੀ ਨੂੰ ਜੁੜਨਾ ਚਾਹੀਦਾ ਹੈ। ਤੇ ਅੱਜ ਬੇਨਤੀ ਆਪ ਜੀ ਨੂੰ, ਜਿਹੜਾ ਅੱਜ ਵਾਲਾ ਦਿਨ ਹੈ ਇਹ ਉਹ ਦਿਨ ਹੈ ਜਿਹੜੇ ਦਿਨੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਭੁੱਖਣ ਭਾਣੇ ਦਿਨ ਕੱਟ ਰਹੇ, ਦਰਦਾਂ ਦੇ ਵਿੱਚੋਂ ਦੀ ਗੁਜ਼ਰ ਰਹੇ। ਕੁਝ ਸਿੰਘਾਂ ਨੇ ਆਪਸੀ ਵਿਚਾਰਾਂ ਕੀਤੀਆਂ, ਜਿਹਦੀ ਅਗਵਾਈ ਭਾਈ ਮਹਾਂ ਸਿੰਘ ਨੇ ਕੀਤੀ ਤੇ ਭਾਈ ਮਹਾਂ ਸਿੰਘ ਉਹਨਾਂ ਨੇ ਬੇਦਾਵਾ ਲਿਖਿਆ। ਇਹ ਅੱਜ ਵਾਲਾ ਦਿਨ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਜਾਂ ਪਰਿਵਾਰ ਤੇ ਕਹਿ ਲਓ, ਇਹ ਦਿਨ ਵੀ ਦੇਖਣ ਨੂੰ ਮਿਲੇ ਕਿ ਜਾਨਾਂ ਵਾਰਨ ਵਾਲੇ ਸੁਚੱਜੇ ਤੇ ਸੋਹਣੇ ਸੂਝਵਾਨ ਵਿਦਵਾਨ ਨਾਮ ਦੇ ਧਾਰਨੀ ਬਹੁਤ ਤੇਜ਼ ਸਿੱਖ ਵੀ ਗੁਰੂ ਜੀ ਤੋਂ ਮੁਨਕਰ ਹੋ ਕੇ ਜਾਂਦੇ ਨਜ਼ਰ ਆਏ। ਇਹ ਉਸ ਸਮੇਂ ਬਹੁਤ ਹੀ ਭਿਆਨਕ ਸਮਾਂ ਸੀ ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ। ਛੇ ਸੱਤ ਮਹੀਨਿਆਂ ਦਾ ਸਮਾਂ ਨਜ਼ਰਬੰਦ ਰਹਿਣਾ ਕੈਦੀਆਂ ਤੋਂ ਵੱਧ ਨਹੀਂ ਸੀ। ਇੱਕ ਕੈਦ ਨਹੀਂ ਹੋਈ, ਬਾਕੀ ਕਸਰ ਕੋਈ ਨਹੀਂ ਸੀ ਰਹੀ। ਤੇ ਬੇਨਤੀ ਮੈਂ ਤਾਂ ਕਰ ਰਿਹਾ ਵੀ ਇਹ ਜਿਹੜੇ ਦਿਨ ਚੱਲ ਰਹੇ ਨੇ ਭਾਈ, ਇਹ ਖਾਲਸੇ ਦੀ ਬਹੁਤ ਵੱਡੇ ਤੇ ਮਹੱਤਵਪੂਰਨ ਦਿਨ ਨੇ। ਆਓ ਸਾਰੇ ਰਲ ਮਿਲ ਕੇ ਆਹ ਕੁਝ ਦਿਨ ਸਤਾਈ ਤਰੀਕ ਤੱਕ ਸਭ ਸੰਗਤਾਂ ਰਲ ਮਿਲ ਕੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੋਈਏ। ਜੇ ਉਹ ਨਾ ਹੁੰਦੇ, ਸ਼ਹਾਦਤਾਂ ਨਾ ਦਿੰਦੇ, ਤਾਂ ਅੱਜ ਜਿਹੜੀਆਂ ਤੁਹਾਡੇ ਕੋਲੇ ਰੱਬ ਨੇ ਜ਼ਮੀਨਾਂ ਜਾਇਦਾਦਾਂ ਦਿੱਤੀਆਂ ਨੇ ਨਾ, ਇਹ ਨਾ ਹੁੰਦੀਆਂ। ਮੇਰੀ ਗੱਲ ਨੂੰ ਯਾਦ ਰੱਖਿਓ, ਜੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ ਤੇ ਤੁਹਾਡੇ ਕੋਲੇ ਜ਼ਮੀਨਾਂ ਨਹੀਂ ਸੀ ਹੋਣੀਆਂ। ਕਿਉਂ? ਸਾਹਿਬਜ਼ਾਦੇ ਸ਼ਹੀਦ ਹੋਏ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਭਾਈ ਗੁਰਬਖਸ਼ ਸਿੰਘ ਗੁਰਬਖਸ਼ ਉਦਾਸੀ ਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਪੰਜਾਬ ਭੇਜਿਆ ਵੀ ਜਾ ਮੇਰੇ ਪੁੱਤਰਾਂ ਦਾ ਜਾ ਕੇ ਵਜ਼ੀਰ ਖਾਂ ਤੋਂ ਬਦਲਾ ਲੈ। ਕਲਗੀਧਰ ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਆਪਣੇ ਦੇ ਕੇ, ਪੰਜ ਸਿੰਘ ਦੇ ਕੇ ਭੇਜਿਆ ਪੰਜਾਬ ਨੂੰ। ਤੇ ਫਿਰ ਦਿੱਲੀ ਜਿੱਤੀ।
ਸਰਹੰਦ ਜਿੱਤਿਆ ਤੇ ਐਲਾਨ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਅੱਜ ਤੋਂ ਬਾਅਦ ਜਿਹੜੀਆਂ ਜ਼ਮੀਨਾਂ ਜਿਨ੍ਹਾਂ ਦੇ ਹੱਥ ਨੇ ਉਹਨਾਂ ਦੇ ਨਾਮ ਰਜਿਸਟਰ ਕਰ ਦਿੱਤੀਆਂ ਜਾਣ। ਉਸ ਤੋਂ ਪਹਿਲਾਂ ਸਾਰੀਆਂ ਜ਼ਮੀਨਾਂ ਜੰਗੀਰਦਾਰਾਂ ਦੀਆਂ ਹੁੰਦੀਆਂ ਸੀ। ਆਪਾਂ ਤਾਂ ਸਾਰੇ ਵਾਹ ਵਾਹੀ ਕਰਨ ਵਾਲੇ ਸੀ, ਇਸੇ ਕਰਕੇ ਤਾਂ ਕਹਿੰਦੇ ਨੇ ਵੀ ਜੱਟ ਸਿੱਧੇ ਸੁਭਾਅ ਦਾ ਹੁੰਦਾ ਹੈ, ਵਾਹ ਵਾਹੀ ਕਰਨ ਵਾਲੇ ਸੀ। ਪਰ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੇ ਕਲਗੀਧਰ ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਣਾ ਤੇ ਉਹਨਾਂ ਨੇ ਫਿਰ ਇਹ ਐਲਾਨ ਕਰਨਾ ਤੇ ਸਾਡੇ ਨਾਮ ਜ਼ਮੀਨਾਂ ਅੱਜ ਰਜਿਸਟਰੀਆਂ ਕੀਤੀਆਂ, ਭਾਵੇਂ ਕਿਸੇ ਦੇ ਨਾਮ ਮਰਲਾ ਹੈ, ਭਾਵੇਂ ਕਿਸੇ ਦੇ ਨਾਮ ਪੰਜਾਹ ਕਿੱਲੇ ਆ। ਜੇ ਅੱਜ ਆਪਾਂ ਜ਼ਮੀਨਾਂ ਦੇ ਮਾਲਕ ਆ ਨਾ, ਸਾਡੇ ਨਾਮ ਕੋਈ ਕਿੱਲਾ ਦੋ ਕਿੱਲੇ ਆਉਂਦੀ ਆ ਜ਼ਮੀਨ, ਤਾਂ ਕਲਗੀਧਰ ਪਾਤਸ਼ਾਹ ਦੇ ਬੱਚਿਆਂ ਦੀਆਂ ਸ਼ਹਾਦਤਾਂ ਦੇ ਕਾਰਨ ਹੈ। ਇਸ ਕਰਕੇ ਆਓ ਦਸ ਪੰਦਰਾਂ ਮਿੰਟ ਆਪਾਂ ਰੋਜ਼ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਯਾਦ ਕਰਿਆ ਕਰਾਂਗੇ, ਉਸ ਤੋਂ ਰਹਿੰਦਾ ਬਾਕੀ ਸਮਾਂ ਸਿਮਰਨ ਦੇ ਵਿੱਚ ਲਾਇਆ ਕਰਾਂਗੇ। ਆਓ ਹੁਣ ਆਉਣ ਵਾਲਾ ਸਮਾਂ ਸਾਰੇ ਰਲ ਮਿਲ ਕੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੋਈਏ, ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ। ਇੱਕ ਵਾਰ ਫਿਰ ਤੋਂ ਸਾਰੇ ਨਗਰ ਦੀ ਸੰਗਤ ਨੂੰ ਬੇਨਤੀ ਹੈ ਭਾਈ, ਕੰਮ ਕਾਜ ਜ਼ਿੰਦਗੀ ਦੇ ਐਦਾਂ ਹੀ ਚੱਲਦੇ ਰਹਿਣੇ ਨੇ, ਜ਼ਿੰਦਗੀ ਮੁੱਕ ਜਾਣੀ ਆ, ਕੰਮ ਨਹੀਂ ਮੁੱਕਣੇ। ਪਰ ਮੁੱਕਣ ਤੋਂ ਪਹਿਲਾਂ ਪਹਿਲਾਂ ਇੱਕ ਜਿਹੜਾ ਕੰਮ ਕਰਨ ਆਏ ਆ, ਜਿਸ ਵੱਖਰ ਕੋ ਲੈਣ ਤੁਮ ਆਏ ਹੋ ਸੋ ਪਾਇਓ ਸਤਿਗੁਰ ਪਾਸਾਹੀ, ਇਹ ਕੰਮ ਮੁਕਾ ਲਈਏ ਜਿਹੜਾ ਜ਼ਰੂਰੀ ਹੈ। ਬਾਕੀ ਦੇ ਕੰਮ ਤਾਂ ਸਹਾਇਕ ਨੇ, ਉਹ ਵੀ ਕਰਨੇ ਨੇ, ਉਹਨਾਂ ਬਿਨਾਂ ਨਹੀਂ ਸਰਨਾ। ਪਰ ਜਿਹੜਾ ਮੇਨ ਕੰਮ ਹੈ ਸਾਡਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਕਾਹਦੇ ਲਈ? ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਕੰਮ ਨੂੰ ਵੀ ਜ਼ਰੂਰ ਕਰ ਲਈਏ, ਕਿਉਂਕਿ ਮਹਾਰਾਜ ਕਹਿੰਦੇ ਨੇ ਅਵਰ ਕਾਜ ਤੇਰੇ ਕਿਤੈ ਨਾ ਕਾਮ। ਜਿਹੜੇ ਹੋਰ ਕੰਮ ਨੇ ਨਾ ਦੁਨੀਆ ਵਾਲੇ, ਇਹ ਮਹਾਰਾਜ ਕਹਿੰਦੇ ਕਿਸੇ ਕੰਮ ਨਹੀਂ ਆਉਣੇ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਕ ਨਾਮ ਨੂੰ ਧਿਆਉਣਾ ਕਰ ਜਿਹੜਾ ਇੱਥੇ ਉੱਥੇ ਦੋਵੇਂ ਥਾਵਾਂ ਤੇ ਤੇਰੀ ਸਹਾਇਤਾ ਕਰੇਗਾ। ਆਓ ਸਾਰੇ ਰਲ ਮਿਲ ਕੇ ਹੁਣ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ। ਗੁਰੂ ਕੇ ਇਤਿਹਾਸ ਦੀ ਵਿਚਾਰ ਕਰਦੇ ਹਾਂ, ਹੋਈਆਂ ਭੁੱਲਾਂ ਸੰਗਤ ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਨੇ ਬਖਸ਼ਣਾ। ਸਾਰੇ ਰਲ ਮਿਲ ਕੇ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।